ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਹਾਂ। ਵਾਹਿਗੁਰੂ ਤੁਹਾਨੂੰ ਵੀ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਨਾ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਵੀ ਸਪੈਸ਼ਲ ਭੈਣਾਂ ਵਾਸਤੇ ਆ, ਬਹੁਤ ਹੀ ਖਾਸ ਆ ਹਨਾ। ਘਰੇ ਹਨਾ ਕਈ ਵਾਰ ਆਪਣੇ ਕੋਲ ਕੋਈ ਚੀਜ਼ ਇਦਾਂ ਉਤਰਦੀ ਹੁੰਦੀ ਆ, ਧਾਗੇ ਨਿਕਲਦੇ ਹੁੰਦੇ ਆ ਹਨਾ, ਤੇ ਆਪਾਂ ਉਨੀ ਕੁ ਚੀਜ਼ ਨੂੰ ਓਵਰਲੌਕ ਨਹੀਂ ਕਰ ਕਰਾ ਸਕਦੇ, ਵੀ ਕਹਿੰਦੇ ਕਿ ਮਾੜੀ ਮੋਟੀ ਚੀਜ਼ ਹੈ ਤੇ ਆਪਾਂ ਕਿਉਂ ਪੈਸੇ ਲਾਉਣੇ, ਓਵਰਲੌਕ ਕਰਾਈਏ ਹਨਾ, ਵੀ ਧਾਗੇ ਨਾ ਨਿਕਲਣ। ਜਾਂ ਕਈ ਵਾਰ ਆਪਾਂ ਕੋਟੀ ਹਨਾ ਉਧੇੜ ਕੇ ਬਾਹਾਂ ਗਾਂਹ ਕੱਟ ਕੇ ਮੂਹਰੇ ਥੋੜੀ ਮੂਹਰੀ ਗਾਂਹ ਕਰਦੇ ਆ ਹਨਾ, ਤੇ ਉਸ ਤੋਂ ਬਾਅਦ ਤੇ ਉਹ ਸਿਲਾਈ ਮਾਰ ਲੈਂਦੇ ਆਪਾਂ, ਉਹ ਫਿਰ ਵੀ ਉਧੜਨ ਦਾ ਡਰ ਰਹਿੰਦਾ ਏ। ਤਾਂ ਜਾਂ ਕਈ ਵਾਰ ਕੋਈ ਸੂਟ ਹੁੰਦਾ, ਕਮੀਜ਼ ਹੁੰਦਾ, ਮਾੜੀ ਮੋਟੀ ਬਾਂਹ ਜਾਂ ਕੁਛ ਵੀ ਆਪਾਂ ਖੁੱਲ੍ਹਾ ਭੀੜਾ ਕੀਤਾ ਹੁੰਦਾ ਹਨਾ, ਤੇ ਆਪਾਂ ਨੂੰ ਡਰ ਹੁੰਦਾ ਹੁਣ ਇਹ ਉਧੜ ਜੂਗਾ। ਜਿਵੇਂ ਮੋਢੇ ਦੀ ਸਿਲਾਈ ਹੋ ਗਈ ਹਨਾ, ਜਾਂ ਇੱਦਾਂ ਸਾਰੀ ਹਨਾ ਬਾਹਾਂ ਦੀ ਸਿਲਾਈ ਹੋ ਗਈ, ਤੇ ਆਪਾਂ ਘਰੇ ਲੋਟ ਕਰ ਲੈਂਦੇ, ਪਰ ਕਈ ਕੱਪੜਾ ਇੱਦਾਂ ਦਾ ਹੁੰਦਾ ਏ ਵਿੱਚ ਧਾਗੇ ਨਿਕਲਣ ਦਾ ਡਰ ਹੁੰਦਾ ਵੀ ਆਪਾਂ ਨੂੰ ਥੋੜ੍ਹੇ ਜਿਹੇ ਪੈਸੇ ਚੀਜ਼ ਦੀ ਖਾਤਰ ਕਿੱਥੋਂ ਇੰਨੇ ਪੈਸੇ ਲਾਵਾਂਗੇ ਨਾ, ਨਾਲੇ ਥੋੜ੍ਹੇ ਜਿਹੇ ਪੁਰਾਣਾ ਸੂਟ ਹੁੰਦਾ ਹਨਾ, ਥੋੜ੍ਹਾ ਘੱਟ ਘਸਿਆ ਹੋਇਆ, ਆਪਾਂ ਕਹਿੰਦੇ ਕਿੱਥੇ ਇੰਨੇ ਪੈਸੇ ਲਾਵਾਂਗੇ। ਤੇ ਆਪਾਂ ਤੁਹਾਨੂੰ ਘਰੇ ਤਰੀਕਾ ਦੱਸਦੇ ਹਾਂ ਕਿਸ ਤਰੀਕੇ ਨਾਲ ਤੁਸੀਂ ਘਰੇ ਹਨਾ ਉਨੀ ਕੁ ਚੀਜ਼ ਨੂੰ ਤੁਸੀਂ ਓਵਰਲੌਕ ਘਰੇ ਕਰ ਸਕਦੇ ਹੋ ਸੂਈ ਨਾਲ, ਸਿੰਪਲ ਸੂਈ ਨਾਲ। ਉਹ ਤੁਹਾਨੂੰ ਤਰੀਕਾ ਦੱਸਦੀ ਹਾਂ, ਆਜੋ ਤੁਸੀਂ ਦੇਖਿਓ, ਬਹੁਤ ਕੰਮ ਦੀ ਚੀਜ਼ ਆ। ਹਾਂਜੀ, ਦੁਬਾਰੇ ਦੇਖ ਸਕ ਦੇਖੋ ਤੁਸੀਂ ਇੱਦਾਂ ਇੱਦਾਂ ਗੰਢ ਕੱਢ ਲਈ, ਠੀਕ ਆ ਕਿ ਨਹੀਂ? ਇੱਥੋਂ ਇੱਦਾਂ ਗੰਢ ਦੇ ਇੱਦਾਂ ਕਰਕੇ ਇਹਦੇ ਵਿੱਚ ਦੀ ਕੱਢ ਲੈਣਾ। ਹੁਣ ਫੇਰ ਇੱਧਰ ਦੀ ਇੱਦਾਂ ਜਿੰਨੀ ਕਿ ਥੋੜ੍ਹੀ ਗਾਂਹ ਕਰਕੇ ਜਮਾਂ ਨੇੜੇ ਲਿਆ ਕੇ ਤੁਸੀਂ ਧਾਗਾ ਦੇਖ ਲੈਣਾ ਕਿਵੇਂ ਆ। ਆਹ ਦੇਖੋ ਬਣ ਗਿਆ ਨਾ। ਹੁਣ ਫੇਰ ਇੱਧਰ ਦੀ ਫੇਰ ਇੱਦਾਂ ਥੋੜ੍ਹੀ ਜਿਹੀ ਗਾਂਹ, ਫੇਰ ਇਹਦੇ ਵਿੱਚ ਦੀ ਦੇਖੋ ਦੀਂਹਦਾ ਹੀ ਹੋਣਾ ਤੁਹਾਨੂੰ ਰੈੱਡ ਕਲਰ ਦੀ ਓਵਰਲੌਕ ਹੁੰਦੀ। ਪਹਿਲਾਂ ਆਪਾਂ ਸਾਰੀ ਕਰ ਲਈਏ, ਫਿਰ ਤੁਹਾਨੂੰ ਦਿਖਾਉਂਦੀ ਆ। ਹਾਂਜੀ, ਇੱਦਾਂ ਦੇਖ ਸਕਦੇ ਹੋ ਆਪਾਂ ਕਰੀ ਜਾਂਦੇ ਹਾਂ ਥੋੜ੍ਹੀ ਥੋੜ੍ਹੀ ਗਾਂਹ ਤੇ ਬਸ ਇੱਦਾਂ ਕਰਕੇ ਜਿਹੜਾ ਮੂਹਰੇ ਧਾਗਾ ਹੁੰਦਾ ਹਨਾ, ਇਹ ਇੱਕ ਧਾਗਾ ਵਿਚਾਲ ਦੀ ਕੱਢ ਲੈਣਾ ਇਸ ਤਰ੍ਹਾਂ। ਦੇਖੋ ਕਿੰਨੀ ਵਧੀਆ ਦੀਂਹਦੀ ਹੋਊਗੀ ਤੁਹਾਨੂੰ, ਓਵਰਲੌਕ ਹੋਈ ਜਾਂਦੀ ਹੈ। ਮੈਂ ਗ੍ਰੀਨ ਤੇ ਰੈੱਡ ਨਾਲ ਜਾਂ ਮਗਰਲੀ ਸਾਈਡ ਵੀ ਤੁਸੀਂ ਦੇਖ ਸਕਦੇ ਹੋ ਤੇ ਮੂਹਰਲੀ ਸਾਈਡ ਵੀ ਤੁਸੀਂ ਦੇਖ ਸਕਦੇ ਹੋ। ਤਾਂ ਹੀ ਮੈਂ ਤੁਹਾਨੂੰ ਕਰਕੇ ਦਿਖਾਉਂਦੀ ਹਾਂ ਤਾਂ ਕਿ ਗ੍ਰੀਨ ਤੇ ਰੈੱਡ ਜਿਹਾ ਦਿਖੇ।
ਹਾਂਜੀ, ਤੁਸੀਂ ਦੇਖ ਸਕਦੇ ਆ ਕਿੰਨੀ ਵਧੀਆ ਫਿਨਿਸ਼ਿੰਗ ਆਈ ਹੈ। ਤੁਸੀਂ ਦੇਖੋ ਕਿੰਨੀ ਵਧੀਆ ਓਵਰਲੌਕ ਹੋਈ ਹੈ। ਬੈਕ ਸਾਈਡ ਦੇਖੋ ਤੇ ਆ ਫਰੰਟ ਸਾਈਡ ਦੇਖੋ। ਦੇਖੋ, ਬਾਹਰ ਸਾਡਾ ਜੈਕ ਭੌਂਕਣ ਲੱਗ ਗਿਆ। ਐਦਾਂ ਤੁਸੀਂ ਘਰ ਵਿੱਚ ਓਵਰਲੌਕ ਕਰ ਸਕਦੇ ਆ। ਆਪਾਂ ਹੁਣ ਗੰਢ ਦੇ ਦਈਏ, ਗੰਢ ਜਿਹੜੀ ਐਂਡ ਤੇ ਆ, ਬਸ ਇਦਾਂ ਹੀ ਤੁਸੀਂ ਦੇ ਦੇਣੀ ਆ। ਬਾਹਰ ਤਾਂ ਸਾਡਾ ਜੈਕ ਨਾ ਉਹਦੀ ਰੌਲਾ ਚੱਕ ਦਿੰਦਾ ਬਸ। ਆਹ ਦੇਖ, ਬਸ ਇੱਦਾਂ ਗੰਢ ਦੇਤੀ ਤੇ ਇਹਨੂੰ ਆਪਾਂ ਦਵਾਂ ਕੈਂਚੀ ਨਾਲ ਕੱਟ। ਦੇਖੋ, ਆਪਣੀ ਓਵਰਲੌਕ ਹੋ ਚੁੱਕੀ ਆ। ਘਰ ਵਿੱਚ ਇਦਾਂ ਤੁਸੀਂ ਓਵਰਲੌਕ ਕਰ ਸਕਦੇ ਹੋ ਜੇ ਮਾੜਾ ਮੋਟਾ ਆਪਣਾ ਹੁੰਦਾ ਏ ਕਮੀਜ਼ ਵਗੈਰਾ। ਹਾਂਜੀ, ਇਸ ਤਰ੍ਹਾਂ ਤੁਸੀਂ ਘਰ ਵਿੱਚ ਨਾ ਓਵਰਲੌਕ ਕਰ ਸਕਦੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੂਈ ਨਾਲ ਮਾੜਾ ਮੋਟਾ ਆਪਣਾ ਉਧੜਿਆ ਪੁਧੜਿਆ ਹੁੰਦਾ ਹਨਾ ਵੀ ਓਵਰਲੌਕ ਕਰਨ ਵਾਲਾ ਹੁੰਦਾ, ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ 'ਚ ਕੁਝ ਵੀ ਚੰਗਾ ਲੱਗਿਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। ਜਿਹੜੀ ਬਾਹਰ ਸਾਡੇ ਜੈਕ ਦੀਆਂ ਆਵਾਜ਼ਾਂ ਆਉਂਦੀਆਂ, ਪਲੀਜ਼ ਉਸ ਆਵਾਜ਼ ਨੂੰ ਇਗਨੋਰ ਕਰਿਓ, ਉਹ ਬਾਹਰ ਆਈਂ ਬਸ ਬੋਲੀ ਜਾਂਦਾ ਹੈ। ਮਿਲਦੇ ਆ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.